ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ, ਰੁੜ੍ਹ ਜਾਈਏ ਨਾਲ ਹੀ। ਹਾਏ ਮਾਲਕਾ। ਓਏ ਛੇ ਬੰਨ੍ਹ ਟੁੱਟ ਗਏ। ਵਾਹਿਗੁਰੂ, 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 ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡਾ ਚੰਗੀ ਨਹੀਂ ਕੀਤੀ।
ਇੱਧਰ ਹੋ ਯਾਰ ਚਾਚਾ, ਲੈ ਜਾਊ ਨਾਲ।
ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਮਰ ਗਿਆ, ਖਤਮ ਹੋ ਗਿਆ ਕੰਮ। ਉਹ ਪਰਲਾ ਪਰ।
ਉਹ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ, ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵੱਟ ਨਾ ਰੁੜ੍ਹਨ ਦਿਓ।
ਤੋੜੇ ਤੋੜ, ਵੱਟ ਨਹੀਂ ਰੁੜ੍ਹਨ।
ਲੈ ਬੋਰੇ ਲੈ।
ਤੋੜੇ ਲਿਆਓ।
ਲੈ ਬੋਰੇ ਲੈ, ਬੋਰੇ, ਬੋਰੇ ਲੈ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ। ਮਰ ਗਈ, ਲੈ ਗਈ।
ਆ ਪਾਣੀ ਪੈ ਗਿਆ ਯਾਰ, ਛੇਤੀ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ।
ਉਹ ਤੋੜੇ, ਤੋੜੇ, ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ। ਪੈ ਗਿਆ ਪਾਣੀ।
ਗਈ, ਗਈ, ਸਾਰਾ ਬਹਿ ਗਿਆ। ਇਹ ਲੈ ਗਿਆ ਬੰਨ੍ਹ।
ਹੈਂ, ਆ ਵੀ ਇੱਥੇ ਆ ਗਿਆ।
ਨੱਪ ਕੇ ਚਾਚਾ, ਨੱਪੜੀ ਦੇ ਆ ਬੋਰੇ ਫੜਾ।
ਢਾਹ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ, ਪਾਣੀ ਲੰਘ ਗਿਆ। ਉਹ ਬੋਰੇ ਲਾ ਵਾੜ।
ਹਾਏ ਮਾਲਕਾ। ਓਏ ਛੇ ਬੰਨ੍ਹ ਟੁੱਟ ਗਏ। ਵਾਹਿਗੁਰੂ, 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 ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ੍ਹ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡਾ ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਓਏ ਇੱਧਰ ਹੋ ਯਾਰ ਚਾਚਾ, ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਏ, ਮਰ ਗਏ 14 ਦਿਨ।
ਮਰ ਗਿਆ, ਖਤਮ ਹੋ ਗਿਆ ਕੰਮ। ਉਹ ਪਰਲਾ ਪਰ। ਚਾਚਾ, ਲੈ ਜੂ ਨਾਲ। ਉਹਦੇ ਨਾਲ ਜਾਣਾ ਯਾਰ ਚਾਚਾ।
ਵਾਹਿਗੁਰੂ।